ਅਗਲਾ ਟਾਇਰ ਪਾਟਣ ਕਰਕੇ ਗੱਡੀ ਖਿੱਚ ਕੇ ਲੈ ਗਈ ਤੇ ਗੱਡੀ ਨਾਲ ਹੀ ਪਲਟ ਗਈ।
ਧਾਰੀਵਾਲ ਕੋਲ ਟਾਇਰ ਫਟ ਗਿਆ ਗੱਡੀ ਦਾ ਤੇ ਆਊਟ ਆਫ ਕੰਟਰੋਲ ਹੋ ਗਈ ਗੱਡੀ, ਉਹਦੇ ਕਰਕੇ ਪਲਟ ਗਈ ਗੱਡੀ।
ਬਜਰੀ ਨਾਲ ਭਰਿਆ ਟਿੱਪਰ ਜੋ ਕਿ ਹਾਜੀਪੁਰ ਤੋਂ ਆ ਰਿਹਾ ਸੀ ਅਤੇ ਬਟਾਲਾ ਪਹੁੰਚਣਾ ਸੀ, ਰਸਤੇ ਵਿੱਚ ਧਾਰੀਵਾਲ ਨਜ਼ਦੀਕ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਅਗਲਾ ਟਾਇਰ ਫਟਣ ਕਾਰਨ ਸੰਤੁਲਨ ਵਿਗੜਨ ਕਾਰਨ ਸੜਕ ਤੇ ਪਲਟ ਗਿਆ ਅਤੇ ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਜਦਕਿ ਟਿੱਪਰ ਡਰਾਈਵਰ ਹਰਪਾਲ ਸਿੰਘ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਉਧਰ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਨੂੰ ਸੰਭਾਲਦੇ ਹੋਏ ਜ਼ਖਮੀ ਡਰਾਈਵਰ ਨੂੰ ਮੈਡੀਕਲ ਟ੍ਰੀਟਮੈਂਟ ਮੌਕੇ ਤੇ ਦਿੱਤਾ ਅਤੇ ਹਾਈਵੇ ਤੇ ਜੋ ਵੀ ਆਵਾਜਾਈ ਪ੍ਰਭਾਵਿਤ ਹੋਈ ਸੀ, ਉਸ ਨੂੰ ਵੀ ਦਰੁਸਤ ਕਰਵਾਇਆ ਗਿਆ।
ਹਾਜੀਪੁਰ ਤੋਂ ਆਉਣ ਡਏ ਸੀ ਭਰ ਕੇ।
ਕਿਹੜੀ ਜਗ੍ਹਾ ਜਾਣਾ ਹੈ ਜੀ?
ਜਾਣਾ ਸੀ ਬਟਾਲੇ ਜਾਣਾ ਹੈ।
ਤੇ ਕਿਸ ਤਰ੍ਹਾਂ ਪਲਟ ਗਿਆ ਟਰੱਕ?
ਅਗਲਾ ਟਾਇਰ ਪਾਟਣ ਕਰਕੇ ਗੱਡੀ ਖਿੱਚ ਕੇ ਲੈ ਗਈ ਤੇ ਗੱਡੀ ਨਾਲ ਹੀ ਪਲਟ ਗਈ।
ਇਕੱਲੇ ਹੀ ਸੀ?
ਹਾਂਜੀ, ਇਕੱਲੇ।
ਤੇ ਸੱਟਾਂ ਵਗੈਰਾ ਲੱਗੀਆਂ ਤੁਹਾਡੇ?
ਹਾਂਜੀ, ਸੱਟਾਂ ਥੋੜ੍ਹੀਆਂ ਮੱਥੇ ਤੇ ਲੱਗੀਆਂ ਮਾੜੀ ਮੋਟੀਆਂ।
ਤੁਹਾਨੂੰ ਕਿਸ ਤਰ੍ਹਾਂ ਮਤਲਬ ਕਿ ਇਸ ਤੋਂ ਬਾਹਰ ਕਿੱਦਾਂ ਕੱਢਿਆ ਵਾ ਤੇ ਕਿਸ
ਬਾਹਰ police ਵਾਲਿਆਂ ਨੇ ਕੱਢਿਆ ਆਣ ਕੇ। ਹਾਂਜੀ, ਉਹਨਾਂ ਨੂੰ ਦਵਾਈ ਦਵਾਈ ਦਿੱਤੀ ਆ, ਬਹੁਤ ਵਧੀਆ ਮਦਦ ਕੀਤੀ ਉਹਨਾਂ ਨੇ।
ਹੁਣ ਤੁਹਾਨੂੰ ਫਸਟ
ਮੇਰਾ ਨਾਮ ਗੁਰਸੇਵਕ ਸਿੰਘ ਆ ਤੇ ਮੇਰਾ ਰੋਡ ਹੈਗਾ ਵਾ ਬੱਬਰੀ ਬਾਈਪਾਸ ਤੋਂ ਬਿਧੀਪੁਰ ਫਾਟਕ ਤੱਕ। ਇਹ ਹੁਣ ਜਦੋਂ ਸਵੇਰ ਹੁਣ ਪੈਟਰੋਲਿੰਗ ਕਰਨ ਡਏ ਸੀ ਨਾ, ਉਹਦੇ ਦੌਰਾਨ ਇਹ ਧਾਰੀਵਾਲ ਕੋਲ ਟਾਇਰ ਫਟ ਗਿਆ ਗੱਡੀ ਦਾ ਤੇ ਆਊਟ ਆਫ ਕੰਟਰੋਲ ਹੋ ਗਈ ਗੱਡੀ, ਉਹਦੇ ਕਰਕੇ ਪਲਟ ਗਈ ਗੱਡੀ ਤੇ ਡਰਾਈਵਰ ਨੂੰ ਫਸਟ ਏਡ ਦਿੱਤੀ ਆ। ਠੀਕ ਆ, ਉਹਨਾਂ ਦੇ ਸੱਟਾਂ ਮਾਮੂਲੀ ਸੱਟਾਂ ਲੱਗੀਆਂ, ਬਚਾਅ ਹੋ ਗਿਆ ਉਹਨਾਂ ਦਾ।
ਅਗਲਾ ਟਾਇਰ ਪਾਟਣ ਕਰਕੇ ਗੱਡੀ ਖਿੱਚ ਕੇ ਲੈ ਗਈ ਤੇ ਗੱਡੀ ਨਾਲ ਹੀ ਪਲਟ ਗਈ।
ਧਾਰੀਵਾਲ ਕੋਲ ਟਾਇਰ ਫਟ ਗਿਆ ਗੱਡੀ ਦਾ ਤੇ ਆਊਟ ਆਫ ਕੰਟਰੋਲ ਹੋ ਗਈ ਗੱਡੀ, ਉਹਦੇ ਕਰਕੇ ਪਲਟ ਗਈ ਗੱਡੀ।
ਬਜਰੀ ਨਾਲ ਭਰਿਆ ਟਿੱਪਰ ਜੋ ਕਿ ਹਾਜੀਪੁਰ ਤੋਂ ਆ ਰਿਹਾ ਸੀ ਅਤੇ ਬਟਾਲਾ ਪਹੁੰਚਣਾ ਸੀ, ਰਸਤੇ ਵਿੱਚ ਧਾਰੀਵਾਲ ਨਜ਼ਦੀਕ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਅਗਲਾ ਟਾਇਰ ਫਟਣ ਕਾਰਨ ਸੰਤੁਲਨ ਵਿਗੜਨ ਕਾਰਨ ਸੜਕ ਤੇ ਪਲਟ ਗਿਆ ਅਤੇ ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਜਦਕਿ ਟਿੱਪਰ ਡਰਾਈਵਰ ਹਰਪਾਲ ਸਿੰਘ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਉਧਰ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਨੂੰ ਸੰਭਾਲਦੇ ਹੋਏ ਜ਼ਖਮੀ ਡਰਾਈਵਰ ਨੂੰ ਮੈਡੀਕਲ ਟ੍ਰੀਟਮੈਂਟ ਮੌਕੇ ਤੇ ਦਿੱਤਾ ਅਤੇ ਹਾਈਵੇ ਤੇ ਜੋ ਵੀ ਆਵਾਜਾਈ ਪ੍ਰਭਾਵਿਤ ਹੋਈ ਸੀ, ਉਸ ਨੂੰ ਵੀ ਦਰੁਸਤ ਕਰਵਾਇਆ ਗਿਆ।
ਹਾਜੀਪੁਰ ਤੋਂ ਆਉਣ ਡਏ ਸੀ ਭਰ ਕੇ।
ਕਿਹੜੀ ਜਗ੍ਹਾ ਜਾਣਾ ਹੈ ਜੀ?
ਜਾਣਾ ਸੀ ਬਟਾਲੇ ਜਾਣਾ ਹੈ।
ਤੇ ਕਿਸ ਤਰ੍ਹਾਂ ਪਲਟ ਗਿਆ ਟਰੱਕ?
ਅਗਲਾ ਟਾਇਰ ਪਾਟਣ ਕਰਕੇ ਗੱਡੀ ਖਿੱਚ ਕੇ ਲੈ ਗਈ ਤੇ ਗੱਡੀ ਨਾਲ ਹੀ ਪਲਟ ਗਈ।
ਇਕੱਲੇ ਹੀ ਸੀ?
ਹਾਂਜੀ, ਇਕੱਲੇ।
ਤੇ ਸੱਟਾਂ ਵਗੈਰਾ ਲੱਗੀਆਂ ਤੁਹਾਡੇ?
ਹਾਂਜੀ, ਸੱਟਾਂ ਥੋੜ੍ਹੀਆਂ ਮੱਥੇ ਤੇ ਲੱਗੀਆਂ ਮਾੜੀ ਮੋਟੀਆਂ।
ਤੁਹਾਨੂੰ ਕਿਸ ਤਰ੍ਹਾਂ ਲੱਗੇ, ਇਸ ਤੋਂ ਬਾਹਰ ਕਿੱਦਾਂ ਕੱਢਿਆ ਵਾ ਤੇ ਕਿਸ
ਬਾਹਰ police ਵਾਲਿਆਂ ਨੇ ਕੱਢਿਆ ਆਣ ਕੇ। ਹਾਂਜੀ, ਉਹਨਾਂ ਨੂੰ ਦਵਾਈ ਦਵੂਈ ਦਿੱਤੀ ਆ, ਬਹੁਤ ਵਧੀਆ ਮਦਦ ਕੀਤੀ ਉਹਨਾਂ ਨੇ।
ਹੁਣ ਤੁਹਾਨੂੰ ਫਸਟ
ਮੇਰਾ ਨਾਮ ਗੁਰਸੇਵਕ ਸਿੰਘ ਤੇ ਮੇਰਾ ਰੋਡ ਹੈਗਾ ਵਾ ਬੱਬਰੀ ਬਾਈਪਾਸ ਤੋਂ ਬਿਧੀਪੁਰ ਫਾਟਕ ਤੱਕ। ਇਹ ਹੁਣ ਜਦੋਂ ਸਵੇਰ ਹੁਣ ਪੈਟਰੋਲਿੰਗ ਕਰਨ ਡਏ ਸੀ ਨਾ, ਉਹਦੇ ਦੌਰਾਨ ਇਹ ਧਾਰੀਵਾਲ ਕੋਲ ਟਾਇਰ ਫਟ ਗਿਆ ਗੱਡੀ ਦਾ ਤੇ ਆਊਟ ਆਫ ਕੰਟਰੋਲ ਹੋ ਗਈ ਗੱਡੀ, ਉਹਦੇ ਕਰਕੇ ਪਲਟ ਗਈ ਗੱਡੀ ਤੇ ਡਰਾਈਵਰ ਨੂੰ ਫਸਟ ਏਡ ਦਿੱਤੀ ਆ। ਠੀਕ ਆ, ਉਹਨਾਂ ਦੇ ਸੱਟਾਂ ਮਾਮੂਲੀ ਸੱਟਾਂ ਲੱਗੀਆਂ, ਬਚਾਅ ਹੋ ਗਿਆ ਉਹਨਾਂ ਦਾ।
ਅਗਲਾ ਟਾਇਰ ਪਾਟਣ ਕਰਕੇ ਗੱਡੀ ਖਿੱਚ ਕੇ ਲੈ ਗਈ ਤੇ ਗੱਡੀ ਨਾਲ ਹੀ ਪਲਟ ਗਈ।
ਧਾਰੀਵਾਲ ਕੋਲ ਟਾਇਰ ਫਟ ਗਿਆ ਗੱਡੀ ਦਾ ਤੇ ਆਊਟ ਆਫ ਕੰਟਰੋਲ ਹੋ ਗਈ ਗੱਡੀ, ਉਹਦੇ ਕਰਕੇ ਪਲਟ ਗਈ ਗੱਡੀ।
ਬਜਰੀ ਨਾਲ ਭਰਿਆ ਟਿੱਪਰ ਜੋ ਕਿ ਹਾਜੀਪੁਰ ਤੋਂ ਆ ਰਿਹਾ ਸੀ ਅਤੇ ਬਟਾਲਾ ਪਹੁੰਚਣਾ ਸੀ, ਰਸਤੇ ਵਿੱਚ ਧਾਰੀਵਾਲ ਨਜ਼ਦੀਕ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਅਗਲਾ ਟਾਇਰ ਫਟਣ ਕਾਰਨ ਸੰਤੁਲਨ ਵਿਗੜਨ ਕਾਰਨ ਸੜਕ ਤੇ ਪਲਟ ਗਿਆ ਅਤੇ ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਜਦਕਿ ਟਿੱਪਰ ਡਰਾਈਵਰ ਹਰਪਾਲ ਸਿੰਘ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਉਧਰ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਨੂੰ ਸੰਭਾਲਦੇ ਹੋਏ ਜ਼ਖਮੀ ਡਰਾਈਵਰ ਨੂੰ ਮੈਡੀਕਲ ਟਰੀਟਮੈਂਟ ਮੌਕੇ ਤੇ ਦਿੱਤਾ ਅਤੇ ਹਾਈਵੇ ਤੇ ਜੋ ਵੀ ਆਵਾਜਾਈ ਪ੍ਰਭਾਵਿਤ ਹੋਈ ਸੀ, ਉਸ ਨੂੰ ਵੀ ਦਰੁਸਤ ਕਰਵਾਇਆ ਗਿਆ।
ਹਾਜੀਪੁਰ ਤੋਂ ਆਉਣ ਡਏ ਸੀ ਭਰ ਕੇ।
ਕਿਹੜੀ ਜਗ੍ਹਾ ਜਾਣਾ ਹੈ ਜੀ?
ਜਾਣਾ ਸੀ ਬਟਾਲੇ ਜਾਣਾ ਹੈ।
ਤੇ ਕਿਸ ਤਰ੍ਹਾਂ ਪਲਟ ਗਿਆ ਟਰੱਕ?
ਅਗਲਾ ਟਾਇਰ ਪਾਟਣ ਕਰਕੇ ਗੱਡੀ ਖਿੱਚ ਕੇ ਲੈ ਗਈ ਤੇ ਗੱਡੀ ਨਾਲ ਹੀ ਪਲਟ ਗਈ।
ਇਕੱਲੇ ਹੀ ਸੀ?
ਹਾਂਜੀ, ਇਕੱਲੇ।
ਤੇ ਸੱਟਾਂ ਵਗੈਰਾ ਲੱਗੀਆਂ ਤੁਹਾਡੇ?
ਹਾਂਜੀ, ਸੱਟਾਂ ਥੋੜ੍ਹੀਆਂ ਮੱਥੇ ਤੇ ਲੱਗੀਆਂ ਮਾੜੀ ਮੋਟੀਆਂ।
ਤੁਹਾਨੂੰ ਕਿਸ ਤਰ੍ਹਾਂ ਲੱਗੇ, ਇਸ ਤੋਂ ਬਾਹਰ ਕਿੱਦਾਂ ਕੱਢਿਆ ਵਾ ਤੇ ਕਿਸ
ਬਾਹਰ police ਵਾਲਿਆਂ ਨੇ ਕੱਢਿਆ ਆਣ ਕੇ। ਹਾਂਜੀ, ਉਹਨਾਂ ਨੂੰ ਦਵਾਈ ਦਵੂਈ ਦਿੱਤੀ ਆ, ਬਹੁਤ ਵਧੀਆ ਮਦਦ ਕੀਤੀ ਉਹਨਾਂ ਨੇ।
ਹੁਣ ਤੁਹਾਨੂੰ ਫਸਟ
ਮੇਰਾ ਨਾਮ ਗੁਰਸੇਵਕ ਸਿੰਘ ਤੇ ਮੇਰਾ ਰੋਡ ਹੈਗਾ ਵਾ ਬੱਬਰੀ ਬਾਈਪਾਸ ਤੋਂ ਬਿਧੀਪੁਰ ਫਾਟਕ ਤੱਕ। ਇਹ ਹੁਣ ਜਦੋਂ ਸਵੇਰ ਹੁਣ ਪੈਟਰੋਲਿੰਗ ਕਰਨ ਡਏ ਸੀ ਨਾ, ਉਹਦੇ ਦੌਰਾਨ ਇਹ ਧਾਰੀਵਾਲ ਕੋਲ ਟਾਇਰ ਫਟ ਗਿਆ ਗੱਡੀ ਦਾ ਤੇ ਆਊਟ ਆਫ ਕੰਟਰੋਲ ਹੋ ਗਈ ਗੱਡੀ, ਉਹਦੇ ਕਰਕੇ ਪਲਟ ਗਈ ਗੱਡੀ ਤੇ ਡਰਾਈਵਰ ਨੂੰ ਫਸਟ ਏਡ ਦਿੱਤੀ ਆ। ਠੀਕ ਆ, ਉਹਨਾਂ ਦੇ ਸੱਟਾਂ ਮਾਮੂਲੀ ਸੱਟਾਂ ਲੱਗੀਆਂ, ਬਚਾਅ ਹੋ ਗਿਆ ਉਹਨਾਂ ਦਾ।